ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਅੱਜ ਦੇ ਨਵੇਂ ਵਲੌਗ ਦੇ ਵਿੱਚ, ਮਨਜੀਤ ਦੋਸਾਂਝ ਵਲੌਗ ਦੇ ਵਿੱਚ। ਦਰਅਸਲ ਅੱਜ ਅਸੀਂ ਤਿਆਰ ਹੋਏ ਹਾਂ ਪਾਠ ਤੇ ਜਾਣ ਲਈ। Sukhmani Sahib ਦਾ ਪਾਠ ਆ ਜੀ ਸਾਡੀ ਗਲੀ ਦੇ ਵਿੱਚ ਸਾਰਿਆਂ ਦਾ ਸਾਂਝਾ, ਇਸ ਲਈ ਅਸੀਂ ਸਾਰੇ ਸਾਜਰੇ ਹੀ ਨਹਾ ਧੋ ਕੇ ਤਿਆਰ ਹੋ ਗਏ। ਇੱਧਰ ਮੇਰੇ ਮੰਮੀ ਜੀ ਵੀ ਤਿਆਰ ਹੋ ਕੇ ਖੜੇ ਨੇ ਜਾਣ ਲਈ। ਹੁਣੀ ਹੁਣੀ ਕੰਬਲ ਚੋਂ ਉੱਠੇ ਆ, ਪਰ ਨਹਾ ਕੇ ਨਹਾ ਕੇ ਕੰਬਲ 'ਚ
ਸਵੇਰੇ ਲਈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨਹਾ ਕੇ ਕੰਬਲ 'ਚ ਬਹਿ ਗਏ ਸੀ ਤੇ ਭਰਾ ਮੇਰਾ ਤਿਆਰ ਹੋ ਕੇ ਪਹਿਲਾਂ ਹੀ ਜਾ ਚੁੱਕਿਆ ਵਾ ਬਾਬਾ ਜੀ ਦਾ ਸਰੂਪ ਲੈਣ ਲਈ। ਉਹ ਵੀ ਜਲਦੀ ਨਹਾ ਲਿਆ ਸੀ ਅੱਜ ਤਾਂ, ਤੇ ਆਪਾਂ ਵੀ ਨਹਾ ਕੇ ਤਿਆਰ ਹੋ ਗਏ ਆ। ਤੇ ਚਲੋ ਜੀ, ਪਾਠ ਤੇ ਚੱਲਦੇ ਆਂ, ਪਾਠ ਸੁਣਦੇ ਆਂ, kirtan ਗਾਇਨ ਕਰਦੇ ਆਂ। ਵਲੌਗ ਦੇ ਨਾਲ ਐਂਡ ਤੱਕ ਜੁੜੇ ਰਹੋ ਜੀ।
ਵਾਹਿਗੁਰੂ ਵਾਹਿਗੁਰੂ ਜੀ। ਜਪ ਲੈ ਸਤਨਾਮ ਸਤਨਾਮ।
ਡੰਡੋਤ ਮੇਰੀ ਬੰਦਨਾ, ਡੰਡੋਤ ਮੇਰੀ ਬੰਦਨਾ,
ਡੰਡੋਤ ਮੇਰੀ ਬੰਦਨਾ, ਡੰਡੋਤ ਮੇਰੀ ਬੰਦਨਾ।
ਪੂਰੇ ਸਤਿਗੁਰ ਆਗੇ, ਡੰਡੋਤ ਮੇਰੀ ਬੰਦਨਾ, ਡੰਡੋਤ ਮੇਰੀ ਬੰਦਨਾ।
ਪੂਰੇ ਸਤਿਗੁਰ ਆਗੇ, ਡੰਡੋਤ ਮੇਰੀ ਬੰਦਨਾ, ਡੰਡੋਤ ਮੇਰੀ ਬੰਦਨਾ।
ਡੰਡੋਤ ਬੰਦਨਾ ਅਨੇਕ ਵਾਰ, ਡੰਡੋਤ ਬੰਦਨਾ ਅਨੇਕ ਵਾਰ,
ਡੰਡੋਤ ਬੰਦਨਾ ਅਨੇਕ ਵਾਰ, ਡੰਡੋਤ ਬੰਦਨਾ ਅਨੇਕ ਵਾਰ।
ਸਰਬ ਕਲਾ ਸਮਰੱਥ, ਡੰਡੋਤ ਮੇਰੀ ਬੰਦਨਾ, ਡੰਡੋਤ ਮੇਰੀ ਬੰਦਨਾ।
ਸਰਬ ਕਲਾ ਸਮਰੱਥ, ਡੰਡੋਤ ਪਾਤਸ਼ਾਹੀਆਂ ਦੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਦੇ ਸਤਿਗੁਰ ਨਦਰ ਕਰੇ।
ਲੋ ਜੀ, ਪਾਠ ਸਮਾਪਤ ਹੋ ਚੁੱਕਿਆ ਤੇ ਸਾਰੇ ਇੱਥੇ ਲੰਗਰ ਖਾਣ ਲਈ ਇੱਕ। ਲੋ ਜੀ, ਪਾਠ ਦੀ ਸਮਾਪਤੀ ਤੋਂ ਬਾਅਦ ਅਸੀਂ ਘਰੇ ਆ ਚੁੱਕੇ ਹਾਂ ਤੇ ਸਾਨੂੰ ਅੱਜ ਪੂਰਾ ਦਿਨ ਅਸੀਂ ਬਹੁਤ ਇੰਜੋਏ ਕੀਤਾ, ਸਾਨੂੰ ਬਹੁਤ ਮਜ਼ਾ ਆਇਆ। ਅੱਜ ਲਾਸਟ ਡੇ ਸੀ 2025 ਦਾ। ਘਰੇ ਆ ਕੇ ਅਸੀਂ ਫਟਾਫਟ ਕੱਪੜੇ ਚੇਂਜ ਕਰ ਲਏ ਸੀ ਕਿਉਂਕਿ ਬਾਹਰ ਬਹੁਤ ਠੰਡ ਸੀ, ਇਸ ਕਰਕੇ ਅਸੀਂ ਜਲਦੀ ਆ ਕੇ ਕੱਪੜੇ ਵੀ ਚੇਂਜ ਕਰ ਲਏ। ਤੇ ਤੁਹਾਨੂੰ ਅੱਜ ਮੇਰਾ ਵਲੌਗ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਨਜੀਤ ਦੋਸਾਂਝ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।